ਹੁਸ਼ਿਆਰਪੁਰ ਵਿਖੇ ਵਿਸ਼ਵਨਾਥ ਬੰਟੀ ਦੀ ਅਗਵਾਈ ਦੇ ਵਿੱਚ ਕਰਵਾਈ ਗਈ ਕਾਂਗਰਸ ਦੀ ਰੈਲੀ ਵਿੱਚ ਪਹੁੰਚੇ ਖਾਸ ਤੌਰ ਤੇ ਨਵਜੋਤ ਸਿੰਘ ਸਿੱਧੂ ਇਸ ਮੌਕੇ ਦੇ ਉੱਤੇ ਕਾਂਗਰਸ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਕਾਂਗਰਸ ਦੀ ਵਿਚਾਰਤਾਰਾ ਉਹਦੇ ਨਾਲ ਜੁੜ ਕੇ ਗੁਰੂਆਂ ਪੀਰਾਂ ਨੇ ਜੋ ਸੇਹ ਦਿੱਤੀ ਉਹਨੂੰ ਮੰਨ ਕੇ ਤਿਆਗ ਸਤਿਭਾਵਨਾ ਆਪਸੀ ਭਾਈਚਾਰਾ ਮਾਲਾ ਜੀ ਬੋ ਇਹਦਾ ਮੋਡ ਬਣ ਕੇ ਉਸ ਵਿਚਾਰਧਾਰਾ ਨੂੰ ਅੱਗੇ ਲੈ ਕੇ ਈਮਾਨ ਦੀ ਪ੍ਰੇਰਣਾ ਤਿਆਗ ਦੀ ਪ੍ਰੇਰਣਾ ਜਿਨ੍ਹਾਂ ਨੇ ਨੌਕਰੀਆਂ ਨਹੀਂ ਜਿਨ੍ਹਾਂ ਨੇ 2-2 ਕਰੋੜ ਰੁਪਏ ਦੀ ਆਮਦਨ ਛੱਡੀ ਹਜ਼ਾਰਾਂ ਕਰੋੜ ਰੁਪਏ ਦੇ ਧਨ ਦੇ ਤੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜਾਨਾਂ ਵਾਰਤੀਆਂ ਭਗਤ ਸਿੰਘ ਵਰਗਿਆਂ ਨੇ ਹੈ ਚਾਨਾ ਉਦੋਂ ਵੱਡੀ ਕਿਹੜੀ ਭਾਵਨਾ ਸੀ ਕੀ ਉਹ ਸੋਚ ਸਕਦੇ ਸੀ ਪੀਲੀ ਪੱਗ ਬਨ ਕੇ ਕੁਝ ਨਹੀਂ ਹੋਣਾ ਮਿੱਤਰਾ ਪੀਲੀ ਪੱਗ ਬਨ ਕੇ ਰੰਗ ਰਲੀਆਂ ਮਨਾਉਣੀਆਂ 6-6 ਲੱਖ ਦੇ ਝਾੜਾਂ ਚ ਘੁੰਮਣਾ ਕੁਛ ਨਹੀਂ ਹੋਣਾ ਜੇ ਪੀਲੀ ਪੱਗ ਬਣੀ ਐ ਤੇ ਫਿਰ ਤਿਆਗ ਕਰਕੇ ਦਹਾਉ ਹੋ ਜਾ ਸਮਝੇ ਨਹੀਂ ਕੀ ਭਗਤ ਸਿੰਘ ਨੇ ਇਹ ਸੁਪਨਾ ਦੇਖਿਆ ਸੀ ਕਿ ਅੱਜ 12 ਲੱਖ ਪਾਸਪੋਰਟ ਪੰਜਾਬ ਦੇ ਵਿੱਚ ਇੱਕ ਸਾਲ ਚ ਬਣੂ 1 ਲੱਖ ਕਰੋੜ ਰੁਪਏ ਦੇ ਸਾਡੇ ਐਸਟ ਵਿਕਣਗੇ ਔਰ ਪੰਜਾਬ ਦੇ ਨੌਜਵਾਨ ਗੋਰਿਆਂ ਕੋਲ ਗੁਲਾਮੀ ਕਰਨ ਜਾਣਗੇ ਪੈਸੇ ਕਮਾਉਣ ਨੂੰ ਕਿ ਅੱਜ ਪੰਜਾਬ ਰੰਗਲਾ ਪੰਜਾਬ ਇਹ ਸੁਪਨਾ ਦੇਖਿਆ ਸੀ ਮੈਂ ਕਹਿੰਦਾ ਕੋਈ ਜ਼ਿੰਮੇਵਾਰ ਹੋਵੇ ਕੇ ਇਸ ਬਦਲਾਵ ਦੇ ਵਿੱਚ ਹਿੱਸਾ ਪਾ ਸਕਦੇ ਹੋ ਕਿਰਦਾਰਾਂ ਨੂੰ ਦੇਖੋ ਕਿਉਂਕਿ ਕਿਰਦਾਰਾਂ ਦੇ ਉੱਤੇ ਹੀ ਭਰੋਸਾ ਹੋ ਸਕਦਾ ਚਾਹੇ ਮਾ ਸਤਾਰਾ ਸੀ ਕੋਈ ਪਾਰਟੀ ਹੋਵੇ ਚਾਹੇ ਡਾਕਟਰ ਸ਼ਾਮਾ ਪ੍ਰਸਾਦ ਮੁਕਰਜੀ ਹੋਵੇ ਚਾਹੇ ਰਾਹੁਲ ਗਾਂਧੀ ਜੀ ਹੋਣ ਚਾਹੇ ਪੰਡ ਜਵਾਲਾ ਲਹਿਰੂ ਹੋਵੇ ਲਾਲ ਬਹਾਦਰ ਸ਼ਾਸਤਰੀ ਹੋਣ ਉਹ ਸੁਤੰਤਰਤਾ ਸੈਨਾ ਨਹੀਂ ਹੋਣ ਜਿਨ੍ਹਾਂ ਨੇ ਦੇਸ਼ ਦੀਆਂ ਨੀਹਾਂ ਬਣਾਈਆਂ ਜਦੋਂ ਕਨਸਟੀਟਿਊਸ਼ਨ ਆਫ ਇੰਡੀਆ ਬਣਿਆ ਤੇ ਕਿੰਨੀਆਂ ਬਿਲਡਿੰਗਾਂ ਦਾ ਦਾਨ ਦੇ ਕੇ ਕਨਸਟੀਟਿਊਟ ਅਸੈਂਬਲੀ ਬਣਾਈ ਹਰ ਦੇਸ਼ ਹਰ ਵਰਗ ਹਰ ਆਪਸੀ ਭਾਈਚਾਰੇ ਨੂੰ ਮਿਲਾ ਕੇ ਹਿੰਦੁਸਤਾਨ ਦਾ ਸੰਵਿਧਾਨ ਬਣਿਆ ਉਦੋਂ ਗੋਰੀਆਂ ਤੋਂ ਯਾਦ ਹੋਇਆ ਅੱਜ ਫੇਰ ਇਹ ਰੰਗਲਾ ਪੰਜਾਬ ਉਧਰ ਨੂੰ ਚਾਈ ਜਾਂਦਾ ਕੀ ਇਹ ਸਾਡੀ ਭੁੱਖ ਸਾਡੇ ਲਾਲਚ ਸਾਡੇ ਸਵਾਰਥ ਐਡੇ ਉੱਚੇ ਹੋ ਗਏ ਮਿੱਤਰ ਪਿਆਰਿਓ ਹੈ ਕੁਝ ਨਹੀਂ ਚਾਹੀਦਾ ਮੈਨੂੰ ਨਾ ਮੰਗਿਆ ਸੀ ਅੱਜ ਤੱਕ ਸਮਝਿਆ ਨਹੀਂ ਬਸ ਇੱਕ ਪੰਜਾਬ ਦੀ ਸਦਗਤੀ ਜ਼ਰੀਆ ਅਗਰ ਤੇ ਲੀਡਰ ਆਪਣੀ ਪੁਰਾਣੀ ਪਛਾਣ ਭੁੱਲ ਕੇ ਨਵਾਂ ਸਿਸਟਮ ਸर्जਣਗੇ ਪੈਰਾਂ ਚ ਸੀਸ ਨਵਾਉ ਨਹੀਂ ਤੇ ਪੰਜਾਬ ਦੇ ਲੋਕਾਂ ਤੋਂ ਹੀ ਨਵਾਂ ਸਿਸਟਮ ਬਣਵਾਉ ਵਿਚਾਰਾਂ ਦੀ ਕਿਸੇ ਵਿਚਾਰ ਦੀ મત ਭੇਦ ਨੂੰ ਸ਼ਖਸੀਅਤਾਂ ਦਾ મત ਭੇਦ ਇਹਦਾ ਰੋਲ ਮਤ ਦਿਓ بڑے ਲੋਕ ਨੇ ਜਿਹੜੇ ਪਾੜ ਪਾਣ ਦੇ ਲਈ ਵਿਚਾਰਾਂ ਦੇ મત ਭੇਦ ਨੂੰ ਸ਼ਖਸੀਅਤਾਂ ਦਾ મત ਭੇਦ ਦੱਸੀ ਜਾਂਦੇ ਆ ਗਲਤ ਲਖਜੋਤ ਸਿੰਘ ਸਿੱਧੂ ਦਾ ਇੱਕੋ ਛੁਪਣਾ ਨਵਾਂ ਸਿਸਟਮ ਇਸ ਕਰਪਟ ਸਿਸਟਮ ਨੂੰ ਨੌਜਵਾਨ ਭੰਨਣ ਬੀਜ ਬੋਦਿਓ ਇਹਨਾਂ ਨੌਜਵਾਨਾਂ ਲਈ ਕਹਿ ਰਹੇ ਆ ਬੀਜ ਬੋਦਿਓ ਫੁੱਲ ਖਿਲ ਕੇ ਚਮਨ ਨੂੰ ਬਹਾਰ ਦੇਣਗੇ ਓਏ ਦਿਸ਼ਾ ਦੇ ਦਿਓ ਇਹ ਨੌਜਵਾਨ ਮਿਲ ਕੇ ਪੰਜਾਬ ਨੂੰ ਸਵਾਰ ਦੇਣ ਸਿੱਧੂ ਸਾਹਿਬ ਸਰੋਖ ਲਗਾਈ ਯਾਰੇ ਕੇਜੀਪਾ ਸਾਹਿਬ ਮੁਹੰਮਦ ਯਾਰ ਇਤਵੀ ਇੱਕਦੂ ਨਾ ਘਟਵੰਦਰ ਕਿਤਾ ਹੋਏ ਚੱਲੇਗਾ ਜਦੋਂ ਇੱਕ ਗਲਤ ਗਲਤ ਕਹਿੰਦਾ ਪਿਆ ਮੈਂ ਕਹਿੰਦਾ ਗਲਤ ਨਹੀਂ ਮੈਂ ਕਹਿੰਦਾ ਹਾਈ ਕਮਾਂਡ ਤਾਂ 28 ਪਾਰਟੀਆਂ ਨਾਲ ਕੰਪਰੋਮਾਈਜ਼ ਕਰ ਰਹੀਆਂ ਜੇ ਅਸੀਂ ਸਾਡੀ ਡੈਮੋਕ੍ਰੇਸੀ ਨਾ ਰਹੀ ਪਿੱਤਰ ਪਹਿਲੇ ਸੁਣ ਜੇ ਸਾਡੀ ਡੈਮੋਕ੍ਰੇਸੀ ਨਾ ਰਹੀ ਪਾਰਟੀਆਂ ਨੂੰ ਕੀ ਕਰਨਾ ਹੈ ਦੱਸ ਕਦ 10 ਹਰ ਜਾ ਹੁਣ ਮੈਂ ਆਪਣੇ ਨਾਮ ਹੋ ਰਿਹਾ ਜੀ ਜਵਾਬ ਦੇ ਨਾ ਦੇਣ ਦੇ ਜਾਂ ਤਾਂ ਤੂੰ ਤੂੰ ਬੋਲੀ ਜਾ ਮੇਰੇ ਪਿਆਰੇ ਇਹ ਸੁਣ ਲੈ ਜੀ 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 ਦਲ ਸੁਣ ਭਾਈ ਅੱਜ ਇਲੈਕਸ਼ਨ ਕਮਿਸ਼ਨ ਤੇ ਸੱਕ ਕੋਈ ਸੁਣਦਾ ਅੱਜ ਲੋਕ ਸਭਾ ਦੇ ਵਿੱਚ 170 ਐਮਪੀ ਸਸਪੈਂਡ ਕਦੇ ਸੁਣਿਆ ਸੀ ਠੀਕ ਹੈ ਅੱਜ 323 ਚ ਬੰਦੇ ਅੰਦਰ ਹੈਰਾ ਅੰਦਰ ਲੇਗਾ ਕਦੇ ਕਾਨੂੰਨ ਵਿਵਸਥਾ ਇਹ ਜੀ ਦੇਖੀ ਸੀ ਲਾਅ ਐਂਡ ਆਰਡਰ ਦੇ ਕਦੇ ਦੇਖਿਆ ਸੀ ਇਹ ਕੀ ਹੈ ਇਹ ਕੀ ਹੈ ਇਹ ਡੈਮੋਕਰੇਸੀ ਹੈ ਜਿਹੜਾ ਤੁਹਾਡੇ ਹੱਕ ਚ ਬੋਲੇ ਉਹਦੇ ਮਾਕਾ ਕਮਾਲ ਹੈ ਤੂੰ ਕਰੋ ਤੋ ਨਿਆਰੀ ਲੀਲਾ ਹਮ ਕਰੇ ਤੋ ਕੈਰੈਕਟਰ ਢੀਲਾ ਜੇ ਕੋਈ ਹੋਰ ਬੋਲੇ ਤੇ ਤੁਸੀਂ ਉਹਨਾਂ ਨੂੰ ਅੰਦਰ ਦੇ ਦਿਓ ਉਹ ਭਾਈ ਪੰਜਾਬੀ ਕੌਮ ਹੈ ਉਹ ਸ਼ੇਰਾਂ ਦੀ ਕੌਮ ਹੈ ਤਿਆਗ ਬਲਿਦਾਨ ਦੀ ਕੌਮ ਹੈ ਤਾਂ ਹੀ ਮੈਂ ਕਹਿੰਨਾ ਜੇ ਸਕੇਟਾਂ ਦੇ ਇਸ ਗੁਲਦਸਤੇ ਨੂੰ ਅਸੀਂ ਸੈਂਟਰ ਬਣਾ ਕੇ ਦਿੱਤਾ ਹੈ ਤੇ ਸਾਡੇ ਜੀਐਸਟੀ ਵਾਲੇ ਪੈਸੇ ਕਿਸ ਤੰਨੇ ਉੱਤੇ ਦੇਣ ਠੀਕ ਹੈ ਸਾਡੇ ਕਰਜ਼ੇ ਮਾਫ ਕਰਨ ਸਾਨੂੰ ਕੋਈ ਪੈਕੇਜ ਦੇਣ ਸਮਝ ਨਹੀਂ ਸਾਡੇ ਡੈਮਾਂ ਦੇ ਲੋਅ ਵਾਪਸ ਲੈਣ ਸਾਡੇ ਕਿਸਾਨ ਬਰੂਹਾਂ ਦੇ ਉੱਤੇ ਨਾ ਰੱਖਣ ਸਾਡੇ ਬਾਰਡਰ ਖੋਲਣ ਇਹ ਮੁੱਦੇ ਨੇ ਮਿੱਤਰਾ ਤੇ ਜੇ ਇਹਨਾਂ ਮੁੱਦਿਆਂ ਲਈ ਸਮਝੌਤਾ ਕਰਨਾ ਪਵੇ ਤੇ ਕਰਨਾ ਪਊ ਕਿਉਂਕਿ ਜੇ ਉਹ ਨਾ ਕੀਤਾ ਪਾਰਟੀ ਦੀ ਗੱਲ ਛੱਡੋ ਵਿਚਾਰਦਾਰਾ ਕਿੱਥੋਂ ਰਹਿਣੀ ਹੈ ਕਿ ਤੁਸਾਹ ਸਾਡੇ ਪਾਰਟੀ ਦਾ ਉਹ ਪੰਜਾਬ ਦੇ ਸਾਡੇ ਵਿਰੋਧ ਕਰ ਰਹੇ ਮੇਰਾ ਕੋਈ ਵਿਰੋਧ ਨਹੀਂ ਕਰ ਰਿਹਾ ਜੇ ਕਰਦਾ ਮੈਂ ਲੰਮੀ ਉਮਰ ਦੀ ਪਾਰਟੀ ਨੂੰ ਸਮਝਾਉਂਦੇ ਹਾਂ ਮੈਂ ਕਹਾਂ ਕੁਝ ਵੀ ਵਿਰੋਧ ਕਰੇ ਜਦੋਂ ਉਹਦੇ ਲੈਣ ਦਾ ਕੋਈ ਵਿਰੋਧ ਕਰਦਾ ਕੀ ਬੜਾ ਸਰਫਿਸ ਹੈ ਮੈਂ ਕਹਿੰਦਾ ਮੇਰਾ ਸਟੈਂਡ ਬੜਾ ਕਲੀਅਰ ਹੈ ਜੋ ਹਾਈ ਕਮਾਂਡ ਦਾ ਸਟੈਂਡ ਆ ਉਹ ਮੇਰਾ ਸਟੈਂਡ ਹੈ ਤੇ ਮੇਰੀ ਗੱਲ ਸੁਣ ਕੋਈ ਕਿਸੇ ਨਾਲ ਹੋਵੇ ਨਾ ਹੋਵੇ ਲੋਕਤੰਤਰ ਚ ਤਾਕਤ ਕੀ ਹੁੰਦੀ ਹੈ ਜਿਹਦੇ ਨਾਲ ਲੋਕ ਨੇ ਸਾਬ ਨਹੀਂ